ਇਸ ਮੌਕੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ modi ਨੂੰ ਬੜੀ ਲੱਖ ਲੱਖ ਵਧਾਈ ਦਿੰਦਾ, ਜਿਹਨੇ 500 ਸਾਲ ਬਾਅਦ ਇਹ ਸਟੈਪ ਚੁੱਕਿਆ ਤੇ ਬੜਾ ਅਦਾਲਤ ਦੇ ਨਾਲ ਕੇਸ ਝਗੜ ਕੇ ਰਾਮ ਮੰਦਿਰ ਦੀ ਉਸਾਰੀ ਕਰਵਾਈ ਹੈ। ਕਿਸੇ ਨੇ ਸਰਕਾਰ ਨੇ ਇੰਨਾ ਕੰਮ ਨਹੀਂ ਕੀਤਾ। ਮੈਂ ਤਾਂ ਦਿਲੋਂ ਤੇ ਦਿਲ ਦੀਆਂ ਗਹਿਰਾਈਆਂ 'ਚ modi ਸਾਹਿਬ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ, ਬਾਕੀ ਕਿ ਸਾਰੀ ਸਾਧ ਸੰਗਤ ਨੂੰ ਦੇਣਾ ਵਧਾਈ। ਬਾਕੀ ਸਾਡੇ ਰਾਮਲੀਲਾ ਕਲੱਬ ਦੇ ਪ੍ਰਧਾਨ ਅਤੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਲੱਖ ਲੱਖ ਵਧਾਈ, ਜਿਨ੍ਹਾਂ ਨੇ ਲੰਗਰ ਲਾ ਕੇ ਸ੍ਰੀ ਪ੍ਰਭੂ ਰਾਮ ਜੀ ਦਾ ਸਵਾਗਤ ਕੀਤਾ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।
ਨੂੰ ਜੈ ਸ਼੍ਰੀ ਰਾਮ। ਬਹੁਤ ਖੁਸ਼ੀ ਦਾ ਮੌਕਾ ਹੈ ਕਿ ਅੱਜ ਹਿੰਦੁਸਤਾਨ ਦੀ ਧਰਤੀ ਤੇ ਬਹੁਤ ਹੀ ਪੁਰਾਤਨ ਇਤਿਹਾਸ ਸਿਰਜਿਆ ਗਿਆ। 500 ਸਾਲ ਪਹਿਲਾਂ ਜਿਹੜੀ ਗੱਲ ਹੋਈ ਸੀ, ਉਹਦਾ ਅੱਜ ਨਿਰਮਾਣ ਮੁਕੰਮਲ ਹੋਇਆ ਔਰ ਬਹੁਤ ਵੱਡੇ ਭਵਯ ਮੰਦਿਰ ਬਣੇ ਨੇ। ਬੜੀ ਪਵਿੱਤਰ ਮੂਰਤੀ ਦੀ ਸਥਾਪਨਾ ਹੈ ਅੱਜ ਤੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ ਉਹਦਾ ਉਦਘਾਟਨ ਕੀਤਾ ਹੈ। ਅਸੀਂ ਬਹੁਤ ਹੀ ਧੰਨਵਾਦੀ ਹਾਂ ਔਰ ਖਾਸ ਕਰਕੇ ਅੱਜ ਸਾਡੇ ਆਪਣੇ ਹਲਕੇ ਦੇ ਵਿੱਚ ਨਡਾਲੇ ਪਿੰਡ ਸ਼੍ਰੀ ਰਾਮਲੀਲਾ ਮੰਦਿਰ ਕਮੇਟੀ ਜਿੰਨੀ ਹੈ, ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਸੰਗਤਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਔਰ ਖੁਸ਼ੀ ਦਾ ਪ੍ਰਤੀਕ ਬਣਿਆ। ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਜੈ ਸ਼੍ਰੀ ਰਾਮ।
ਰਾਮਚੰਦਰ ਕੀ, ਭਗਵਾਨ ਸ਼੍ਰੀ ਰਾਮਚੰਦਰ ਕੀ, ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਕੀ।